ਆਜੋ ਜੀ। ਓਏ ਕੰਨ ਪੜਵਾਨੇ ਬਾਬਾ ਮੁੰਦਰਾਂ ਪਵਾ ਲੀਆਂ, ਕਾਲੀ ਤੇ ਮਸਾਣੀ ਦੋਵੇਂ ਅੰਗ ਸੰਗ ਲਾ ਲੀਆਂ। ਸਾਧ ਖੇਡਦਾ ਵੇ ਸਾਧ ਖੇਡਦਾ, ਕਾਲੀ ਕਾਲੀ ਲੋਹੀ ਲੈ ਕੇ ਸਾਧ ਖੇਡ, ਕਾਲੀ ਕਾਲੀ ਲੋਹੀ ਲੈ ਕੇ ਸਾਧ ਖੇਡਦਾ। ਆ ਵਾਰੇ ਵਾਰੇ ਜਾਵਾਂ ਮੇਰੇ ਕੋਟਲੇ ਦੇ ਪੀਰ ਦੇ, ਬੋਲਤਾ ਫਕੀਰਾ ਤੇਰੇ ਨਦੀਆਂ ਨੂੰ ਚੀਰ ਦੇ। ਸਾਧ ਖੇਡਦਾ ਵੇ ਸਾਧ ਖੇਡਦਾ, ਕਾਲੀ ਕਾਲੀ ਲੋਈ ਲੈ ਕੇ ਸਾਧ ਖੇਡਦਾ।
ਬੜੀਆਂ ਦਵਾਈਆਂ ਲੈ ਕੇ ਵੇਖ ਲਈਆਂ, ਆਰਾਮ ਨਹੀਂ ਆਈ ਜਾਂਦਾਗਾ। ਐਂ ਲੱਗਦਾ ਕਈ ਵਾਰੀ ਬੋਝ ਆਉਂਦਾ ਹੁੰਦਾ ਸਰੀਰ ਤੇ, ਆਉਂਦਾਗਾ। ਮੈਂਟਲਿੰਗ ਪ੍ਰੋਬਲਮ ਤਾਂ ਹੀ ਹੋ ਜਾਂਦੀ ਹੈ, ਹੁੰਦੀ ਹੈ। ਤੁਹਾਡੇ ਪਰਿਵਾਰ ਦੇ ਵਿੱਚ ਕੋਈ ਮੈਂਟਲਿੰਗ ਪ੍ਰੋਬਲਮ ਕਿਤੇ ਸੀ? ਹੈਂ? ਅੱਜ ਕਿੱਥੇ ਹੈ? ਘਰੋਂ ਬਾਹਰ ਜਾ ਵੜਿਆ ਸੀ, ਲੱਭਿਆ ਨਹੀਂ ਸੀ। ਚੱਲੀ ਕਹਿੰਦਾ।
ਆਇਓ ਵੀ। ਵਾਰੇ ਵਾਰੇ ਜਾਵਾਂ ਮੇਰੇ ਗੱਦੀ ਵਾਲੇ ਸਾਧ ਦੇ, ਵਾਰੇ ਵਾਰੇ ਜਾਵਾਂ ਮੇਰੇ ਗੱਦੀ ਵਾਲੇ ਸਾਧ ਦੇ। ਸਾਧ ਖੇਡਦਾ ਵੇ ਸਾਧ ਖੇਡਦਾ, ਕਾਲੀ ਕਾਲੀ ਲੋਈ ਲੈ ਕੇ ਸਾਧ ਖੇਡਦਾ, ਕਾਲੀ ਕਾਲੀ ਲੋਈ ਲੈ ਕੇ ਸਾਧ ਖੇਡਦਾ।
ਬਹੁਤ ਪੜਤਾਲ ਕਰੀ ਸੀ ਉਹਦੀ, ਪਰ ਉਹ ਨਹੀਂ ਲੱਭਿਆ। ਬਹੁਤ ਸਾਲ ਹੋ ਗਏ ਗਏ ਨੂੰ, ਕਾਫੀ ਟਾਈਮ ਹੋ ਗਿਆ। ਮਾਤਾ ਕਾਲਕਾ ਨੂੰ ਕੌਣ ਮੰਨਦਾ ਸੀ? ਗੱਦੀ ਕੌਣ ਕਰਦਾ ਸੀ? ਪੌਣ ਕਿਤੇ ਲੱਗਦੀ ਸੀ? ਗੱਦੀ ਪੱਟੀ ਕਿਤੇ ਸੀ? ਸੋਖਿਓ ਸਾਰਾ ਪਰਿਵਾਰ ਤੁਹਾਡਾ ਖਤਮ ਕਰਤਾ ਵੀਰ। ਤਿੰਨ ਪਿੱਤਰਾਂ ਨੂੰ ਕੌਣ ਮੰਨਦਾ ਹੈ? ਤਿੰਨ ਮਟੀਆਂ ਕਿਹਨੇ ਬਣਾਈਆਂ? ਪਹਿਲਾਂ ਦੋ ਸੀ ਤੇ ਇੱਕ ਬਾਅਦ ਚ ਹੋਰ ਲਾਈ ਹੈ। ਕੋਈ ਤੁਹਾਡੇ ਰਿਸ਼ਤੇਦਾਰ ਦਾ। ਚੱਲੀ ਕਹਿੰਦਾ।
ਆਓ ਬਈ।
ਹੋ ਤੇਰਿਆਂ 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 ਕੰਨਾਂ ਦੇ ਵਿੱਚ ਪਾਈਆਂ ਮੁੰਦਰਾਂ ਜੋਗ ਦੀਆਂ ਸਾਦਾ ਜਟਾਵਾਂ ਭੇਖਦੀਆਂ ਜੀ। ਮੁੰਦਰਾਂ ਜੋਗ ਦੀਆਂ ਸਾਦਾ ਜਟਾਵਾਂ ਭੇਖਦੀਆਂ ਜੀ। ਹੋ ਤੇਰਿਆਂ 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 ਕੰਨਾਂ ਦੇ ਵਿੱਚ ਪਾਈਆਂ ਮੁੰਦਰਾਂ ਜੋਗ ਦੀਆਂ ਬਾਬਾ ਜਟਾਵਾਂ ਭੇਖਦੀਆਂ ਜੀ। ਮੁੰਦਰਾਂ ਜੋਗ ਦੀਆਂ ਬਾਬਾ ਜਟਾਵਾਂ ਭੇਖਦੀਆਂ ਜੀ।
ਜਦੋਂ ਦੇ ਤੁਸੀਂ ਪਿੱਤਰਾਂ ਨੂੰ ਮੰਨਦੇ ਹੋ, ਕੋਈ ਫਾਇਦਾ ਆਇਆ ਘਰ ਦੇ ਵਿੱਚ? ਜੋ ਮੰਗ ਤੁਸੀਂ ਮੰਗੀ ਨਹੀਂ ਮਿਲੀ ਤੁਹਾਨੂੰ। ਤਿੰਨ ਲੜਕੀਆਂ ਕਿਹਦੇ ਐ? ਤੁਹਾਡੇ ਪਰਿਵਾਰ 'ਚ ਤਿੰਨ ਲੜਕੀਆਂ ਕਿਹਦੇ ਸੀ, ਕਿਹਦੇ ਐ? ਪੁੱਤਰ ਕਿਹਦੇ ਹੈ ਨਹੀਂ? ਤੇਰੇ ਹੈ ਨਹੀਂ। ਇੱਕ ਬੱਚਾ ਖਤਮ ਕਿਹਦਾ ਹੋਇਆ ਹੈ?
ਆ ਪੌਣ ਤੇਰੀ ਦੇ ਪੈਣ ਹਲਾਰੇ, ਆ ਲੱਗਦੇ ਤੇਰੇ ਬੋਲ ਪਿਆਰੇ। ਓ ਤੇਰਿਆਂ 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 ਕੰਨਾਂ ਦੇ ਵਿੱਚ ਪਾਈਆਂ ਮੁੰਦਰਾਂ ਜੋਗ ਦੀਆਂ ਬਾਬਾ ਜਟਾਵਾਂ ਭੇਖਦੀਆਂ ਜੀ।
ਬੱਚਾ ਖਤਮ ਹੋ ਗਿਆ ਸੀ, ਕਾਫੀ ਟਾਈਮ ਹੋ ਗਿਆ। ਮਾਤਾ ਕਾਲਕਾ ਨੂੰ ਅੱਜ ਮੰਨਦੇ ਹੋ ਤੁਸੀਂ? ਕੋਈ ਸਾਧ ਨੂੰ ਮੰਨਿਆ ਹੈ ਕਿ? ਆਹ ਜਿਹੜਾ ਤੁਸੀਂ ਪਿੱਤਰ ਮੰਨਦੇ ਹੋ, ਇਹਨਾਂ 'ਚ ਕਿਉਂ ਐਂ ਲੱਗਦਾ ਇੱਕ ਜਿਵੇਂ ਤੁਹਾਡੇ ਰਿਸ਼ਤੇਦਾਰ ਦਾ ਪਿੱਤਰ ਹੁੰਦਾ ਹੈ? ਕਿਹਦਾ ਨਾਨਾ ਨੂਨਾ ਹੈ? ਕਿਹਦਾ ਨਾਨਾ ਹੈ ਪਤਾ ਨਹੀਂ, ਚਾਚਾ, ਪਰ ਹੈ ਰਿਸ਼ਤੇਦਾਰੀ ਦਾ। ਹੈਂ? ਚੱਲੀ ਕਿਹਦਾ?
ਆ ਵਿੱਚ ਛੱਬੀ ਤੋਂ ਲਾਲੇ ਡੇਰੇ, ਓ ਸ਼ਾਮੋਂ ਆ ਕੇ ਲੱਗ ਗਈ ਨੇੜੇ। ਓ ਤੇਰਿਆਂ ਤੇਰਿਆਂ।
ਤੇਰੇ ਕੰਨਾਂ ਦੇ ਵਿੱਚ ਪਾਈਆਂ ਮੁੰਦਰਾਂ ਜੋਗ ਦੀਆਂ ਸਾਧਾ ਜਟਾਵਾਂ ਭੇਖਦੀਆਂ ਜੀ।
ਜਿਸ ਟਾਈਮ ਤੁਸੀਂ ਦੋ ਪਿੱਤਰਾਂ ਨੂੰ ਮੰਨਦੇ ਸੀਗੇ, ਉਸ ਟਾਈਮ ਤੁਹਾਨੂੰ ਫਾਇਦਾ ਆਇਆ ਸੀ। ਜਦੋਂ ਤੁਸੀਂ ਤੀਜਾ ਮੰਨਣ ਲੱਗਿਆ, ਉਹ ਤੋਂ ਬਾਅਦ ਤੁਹਾਨੂੰ ਉਵੇਂ ਕਰਤਾ। ਇੱਕ ਤਾਂ ਮਾਤਾ ਕਾਲਕਾਂ ਦੀ ਸੇਵਾ ਹੈ, ਦੋ ਪਿੱਤਰ ਤੁਹਾਡੇ ਮੁੱਢ ਚੱਲਦੇ ਸੀ, ਇੱਕ ਕੋਈ ਬੇਲਾਦ ਸੀ, ਕੋਈ ਬੇਲਾਦ ਦਿਖਾਉਂਦਾ ਏ ਉਹ ਸੀ। ਆ ਗਈ ਸਮਝ? ਮਾਲਕ ਤੁਹਾਡਾ ਬੇੜੀਆਂ ਬੰਨੇ ਲਾ ਦੂਆ, ਬੇੜਾ ਪਾਰ ਕਰ ਦੂਆ। ਪੁੱਤਰ ਲੈਣਾ ਹੈ? ਪਹਿਲਾਂ ਵਾਲਾ ਫਲ ਕਿੱਥੇ ਹੈ? ਪਹਿਲਾਂ ਵਾਲਾ ਫਲ ਤੇਰੇ ਤਾਂ ਕੁੱਤੀ।
ਹਾਂਜੀ ਬਾਬਾ ਜੀ।
ਆਓ ਜੀ। ਆ ਵਿੱਚ ਬੁਰਜਾਂ ਦੇ ਲਾਏ ਡੇਰੇ, ਆਜਾ ਦਾਤੀਏ ਮਾਰੀ ਗੇੜੇ। ਆ ਵਿੱਚ ਬੁਰਜਾਂ ਦੇ ਲਾਏ ਡੇਰੇ, ਆਜਾ ਦਾਤੀਏ ਮਾਰੀ ਗੇੜੇ। ਓ ਤੇਰਿਆਂ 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 ਕੰਨਾਂ ਦੇ ਵਿੱਚ ਪਾਈਆਂ ਮੁੰਦਰਾਂ ਜੋਗ ਦੀਆਂ ਬਾਬਾ ਜਟਾਵਾਂ ਭੇਖਦੀਆਂ ਜੀ। ਮੁੰਦਰਾਂ ਜੋਗ ਦੀਆਂ ਬਾਬਾ ਜਟਾਵਾਂ ਭੇਖਦੀਆਂ ਜੀ।
ਜੇ ਹੁਣ ਫੇਰ ਤੇਰੇ ਨਾਲ ਉਵੇਂ ਹੋ ਗਈ ਫੇਰ ਕਿੰਨੇ ਕੁ ਦੂਰੇ ਲਈਏ ਕੁੱਤੀ ਫਿਰ ਤਿੰਨ ਹੈਂ ਕਰਦੀ ਸੀ। ਰਾਵਸਰ ਜਾਊਂਗਾ, ਪੱਕੀ ਗੱਲ ਕਰੀ, ਮੰਨੋ ਨਾ ਮੰਨੋ ਬਖਸ਼ਾ ਦਾਂਗੇ। ਜੇ ਬੱਚਾ ਲੈਣਾ ਤਾਂ ਇੱਕ ਤਾਂ ਤੂੰ ਦੇਦਾ। ਕਿੱਥੇ ਰੱਖੇ ਸੀ ਫਲ ਲਿਆ ਕੇ ਮੰਦਰ 'ਚ?
ਬਾਰੀ ਹੈ ਨਹੀਂ ਸੀ ਮੰਦਰ 'ਚ। ਹੁਣ ਲੈਣਾ? ਹਾਂ, ਆਹ ਗੱਲ ਸਿਆਣੀ ਕਰੀ, ਫਿਰ ਲੈ ਜੂਗੀ, ਮੰਦਰ ਬਣਾ ਲਾ। ਬਣੀ ਜਾਂਦਾ ਨਾ ਮੰਦਰ ਤੇਰੇ, ਬਣਾਇਆ? ਕੋਈ ਗੱਲ ਨਹੀਂ, ਬੇੜਾ ਪਾਰ ਹੋ ਜੂਗਾ ਤੇਰਾ। ਠੀਕ ਹੈ, ਦਵਾਈਆਂ ਚੱਕ ਕੇ ਚੁੱਲ੍ਹੇ ਸਿੱਟ ਦੇ ਤੇਰੀਆਂ।